ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੋਂ ਚਾਰ ਬੱਸਾਂ ਲੈ ਕੇ ਸਮਰਾਲੇ ਲੁਧਿਆਣੇ ਦੇ ਵਿੱਚ, ਜਿੱਥੇ ਸੰਯੁਕਤ ਮੋਰਚੇ ਦੇ ਫੈਸਲੇ ਦੇ ਉੱਤੇ ਜਿਹੜੀ ਪੰਜਾਬ ਸਰਕਾਰ ਭਗਵੰਤ ਮਾਨ ਦੀ ਟਾਹਰਾਂ ਮਾਰਦੀ ਸਰਕਾਰ ਥੱਕਦੀ ਨਹੀਂ ਸੀ, ਉਹਦੇ ਲੋਕਾਂ ਦੀਆਂ ਜ਼ਮੀਨਾਂ ਖੋਹਣੀਆਂ, ਰੋਟੀਆਂ ਖੋਹਣ ਦੀਆਂ ਜਾਣ ਦੀ ਬਹੁਤ ਵੱਡੀ ਮਾੜੀ ਨੀਅਤ ਨਾਲ ਜਾਣ ਦੀ ਜਿਹੜੀ ਉਹ ਸਕੀਮ ਲਿਆਂਦੀ ਸੀ, ਉਹ ਪੰਜਾਬ 'ਚ ਤਾਂ ਲੋਕਾਂ ਨੂੰ ਕਹਿੰਦਾ ਗਾ ਬਹੁਤ ਚੰਗੀ ਸਕੀਮ ਹੈ, ਹਰਿਆਣੇ 'ਚ ਉਹੀ ਸਕੀਮ ਨੂੰ ਜਾ ਕੇ ਕਹਿੰਦਾ ਬਹੁਤ ਮਾੜੀ ਸਕੀਮ ਹੈ। ਐਵੇਂ ਜਿਵੇਂ ਬੀਜੇਪੀ ਵਾਲੇ ਹਰਿਆਣੇ ਦੇ ਵਿੱਚ ਜਾਣ ਦੀ ਉਹ ਕਹਿੰਦੇ ਨੇ ਬਹੁਤ ਚੰਗੀ ਸਕੀਮ ਹੈ, ਪੰਜਾਬ 'ਚ ਆ ਕੇ ਕਹਿੰਦੇ ਨੇ ਬਾਹਲੀ ਮਾੜੀ ਸਕੀਮ ਹੈ। ਐਵੇਂ ਜਿਵੇਂ ਜਿਹੜਾ ਅਕਾਲੀ ਦਲ ਬਾਦਲ ਹੈ, ਉਹਨੇ ਜਾਣ ਦੀ ਜਦੋਂ ਨਵਾਂ ਚੰਡੀਗੜ੍ਹ ਵਸਾਉਣ ਦੀ ਗੱਲ ਕੀਤੀ ਮੋਹਾਲੀ ਦੇ ਵਿੱਚ, ਉਹਨਾਂ ਨੇ ਬਹੁਤ ਸਾਰੇ ਪਿੰਡਾਂ ਨੂੰ ਉਜਾੜਿਆ ਤੇ ਇਸੇ ਸਕੀਮ ਦੇ ਵਿੱਚ ਉਹ ਕਹਿੰਦੇ ਸੀ ਸਕੀਮ ਬਾਹਲੀ ਚੰਗੀ ਆ, ਬਾਈ ਬਾਈ ਕਿੱਲਿਆਂ ਦੇ ਮਾਲਕ ਰੇਹੜੀਆਂ ਲਾ ਕੇ ਖੜ ਕੇ ਰੋਟੀਆਂ ਅਹ, ਖਵਾ ਕੇ, ਰੇਹੜੀਆਂ ਲਾ ਕੇ ਲੋਕਾਂ ਨੂੰ ਜਾਣ ਦੀ ਚਾਹ ਦੀਆਂ ਰੇਹੜੀਆਂ ਲਾ ਕੇ ਉਹ ਲੋਕਾਂ ਨੂੰ ਆਪਦੇ ਬੱਚਿਆਂ ਦਾ ਗੁਜ਼ਾਰਾ ਕਰਦੇ ਨੇ। ਇਸ ਕਰਕੇ ਲੋਕਾਂ ਨੂੰ ਸਮਝ ਆਈ ਹੈ। ਅੱਜ ਧੌਲਾ ਨਗਰ ਦੇ ਵਿੱਚੋਂ ਸਮੇਤ ਸਾਡੀਆਂ ਔਰਤਾਂ, ਭੈਣਾਂ ਤੇ ਕਿਸਾਨ ਮਜ਼ਦੂਰ ਵੱਡੀ ਪੱਧਰ ਦੇ ਵਿੱਚ ਆ ਚਾਰ ਬੱਸਾਂ ਖੜੀਆਂ ਨੇ, ਜਿਹਦੇ ਵਿੱਚ ਲਗਭਗ ਦੋ ਸੌ ਤੋਂ ਵੱਧ ਕਿਸਾਨ ਮਜ਼ਦੂਰ, ਸਾਡੇ ਨੌਜਵਾਨ ਮਾਵਾਂ ਭੈਣਾਂ, ਅਸੀਂ ਜਿਹੜੀ ਸਮਰਾਲੇ ਨੂੰ ਜਾ ਰਹੇ ਹਾਂ। ਸਾਢੇ ਕੁ ਅੱਠ ਪੌਣੇ ਨੌ ਹੋ ਚੱਲੇ ਨੇ ਤੇ ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਨੂੰ ਇੱਕ ਸਬਕ ਹੈ, ਸਰਕਾਰ ਦੇ ਮੂੰਹ ਤੇ ਚਪੇੜ ਹੈ ਤੇ ਆਉਣ ਵਾਲੀਆਂ ਹੋਰ ਵੀ ਜਿਹੜੀਆਂ ਸਰਕਾਰਾਂ ਨੇ ਟੇਢੇ ਵਿੰਗੇ ਢੰਗ ਨਾਲ ਜਾਂ ਵੋਟਾਂ ਕੁਰਸੀ ਲੈਣ ਦੀਆਂ ਮਾਰੀਆਂ ਜਾਣ ਦੀ ਪ੍ਰਚਾਰ ਕਰਦੀਆਂ ਸੀ ਵੀ ਕਿਸਾਨਾਂ ਨੇ ਵੀ ਅਸੀਂ ਅਸੀਂ ਸੰਘਰਸ਼ ਕੀਤਾ, ਅਸੀਂ ਕੀਤਾ, ਜਿਵੇਂ ਮੈਂ ਪਹਿਲਾਂ ਬੋਲ ਕੇ ਗਿਆ, ਜਾਂ ਬੀਜੇਪੀ ਵਾਲਿਆਂ ਨੇ ਜਾਂ ਅਕਾਲੀਆਂ ਨੇ ਜਾਂ ਕਾਂਗਰਸੀਆਂ ਨੇ, ਸਾਰਿਆਂ ਦੀ ਨੀਤੀ ਇੱਕੋ ਹੀ ਹੈ। ਜੇ ਕਾਂਗਰਸ ਨੇ ਜ਼ਮੀਨ ਟਰਾਈਡੈਂਟ ਦੀ ਧੌਲੇ ਖੋਹੀ ਹੈ, ਧੌਲੇ ਛੰਨਾ ਦੇ ਵਿੱਚ ਸ਼ੂਗਰ ਮਿੱਲ ਦੇ ਨਾਂ ਦੇ ਉੱਤੇ, ਤਾਂ ਉਦੋਂ ਬਾਦਲ ਟਾਹਰਾਂ ਮਾਰਦਾ ਸੀ। ਜਦੋਂ ਬਾਦਲਾਂ ਦਾ ਰਾਜ ਆਇਆ, ਉਹਨਾਂ ਨੇ ਗੋਬਿੰਦਪੁਰੇ ਦੇ ਵਿੱਚ ਅੱਠ ਸੌ ਕਿੱਲੇ ਦਾ ਜੰਗਲ ਬਣਾਇਆ ਪਿਆਗਾ, ਉੱਥੇ ਕਹਿੰਦੇ ਥਰਮਲ ਬਣਾਵਾਂਗੇ। ਅੱਜ ਨਵੇਂ ਸ਼ਹਿਰ ਦੇ ਉੱਤੇ ਜਦ ਦੀ ਇਹਨਾਂ ਨੇ ਪ੍ਰਚਾਰ ਕੀਤਾਗਾ ਵੀ ਆਮ ਵਾਲਿਆਂ ਨੇ ਅਸੀਂ ਨਵੇਂ ਸ਼ਹਿਰ ਵਸਾ ਰਹੇ ਹਾਂ ਵੱਡੇ, ਉਹ ਸ਼ਹਿਰਾਂ ਤੋਂ ਅਸੀਂ ਕੀ ਕਰਾਂਗੇ, ਸਾਡੇ ਤਾਂ ਪਿੰਡ ਹੀ ਚੰਗੇ ਨੇ। ਇਸ ਕਰਕੇ ਲੋਕਾਂ ਨੂੰ ਕਹਿੰਦੇ ਆ ਵੀ ਆਓ ਲੋਕੋ, ਇਕੱਠੇ ਹੋ ਕੇ ਆਪਣੇ ਕਿੱਤੇ ਦੀ ਆਪ ਰਾਖੀ ਕਰੋ, ਜਿਵੇਂ ਆਪਣੀਆਂ ਜਥੇਬੰਦੀਆਂ ਨਾਅਰਾ ਲਾਉਂਦੀਆਂ ਨੇ, ਇਸ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ ਬਾਈ। ਹੱਕੋ। ਗੱਡੀ।